ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਭ ਦਾ ਮੇਰੇ ਬਲੌਗ Deep Italy ਵਿੱਚ। ਸਾਡੇ ਇੱਥੇ ਅੱਜ ਫੇਸਤਾ ਸੀਗਾ ਤੇ ਮੈਂ ਉੱਥੇ ਗਈ ਸੀਗੀ ਤੇ ਮੈਂ ਉੱਥੇ ਵੀਡੀਓ ਬਣਾਈ। ਮੈਂ ਕਿਹਾ ਦਿਖਾਉਂਦੇ ਆ ਤੁਹਾਨੂੰ ਵੀ ਸਾਰਿਆਂ ਨੂੰ ਇੱਥੇ ਕਿੱਦਾਂ ਦਾ ਮੇਲਾ ਲੱਗਦਾ ਆ। ਤੇ ਆ ਜਿੱਦਾਂ ਸਮੁੰਦਰ ਦੇ ਕਿਨਾਰੇ ਸੀ ਸਾਰਾ ਇਹ ਫੇਸਤਾ, ਤੇ ਇਹ ਬਹੁਤ ਲੰਬਾ ਜਿੱਦਾਂ ਲੰਬੀ ਸੜਕ ਵਾ ਤੇ ਇੱਥੇ ਫਿਰ ਮੇਲਾ ਲਾ ਦਿੰਦੇ ਆ। ਇਹ ਇਹ ਸਮੁੰਦਰ ਦਾ ਵਿਊ ਆ, ਵਿਊ ਬਹੁਤ ਵਧੀਆ ਆਉਂਦਾ। ਹਾਲੇ ਥੋੜ੍ਹਾ ਜਿਹਾ ਦਿਨ ਸੀਗਾ ਤੇ ਇਹ ਉੱਦਾਂ ਰਾਤ ਨੂੰ ਫੇਸਤਾ ਲੱਗਦਾ ਆ, ਤੇ ਰਾਤ ਨੂੰ ਜਿੱਦਾਂ ਲਾਈਟਾਂ ਲੂਟਾਂ ਬਹੁਤ ਲੱਗਦੀਆਂ ਆ। ਲੋਕੀ ਰਾਤ ਨੂੰ ਜਿੱਦਾਂ ਵਿਹਲੇ ਹੋ ਕੇ ਕੰਮਾਂ ਕਾਰਾਂ ਤੋਂ ਤੇ ਫਿਰ ਦੇਖਣ ਆਉਂਦੇ ਆ। ਅਸੀਂ ਤਾਂ ਦਾ ਟਾਈਮ ਨਾਲ ਚਲੇ ਗਏ ਸੀਗੇ ਛੇ ਸੱਤ ਵਜੇ। ਤੇ ਆਹ ਦੇਖੋ ਫੁੱਲਾਂ ਦੀ ਦੁਕਾਨ ਵਾ ਇਹ। ਇਹ ਜਿੱਦਾਂ ਦੁਕਾਨਾਂ ਗੱਡੀਆਂ ਦੇ ਵਿੱਚ ਬਣਾ ਲੈਂਦੇ ਆ, ਗੱਡੀਆਂ ਵਿੱਚ ਹੀ ਜਿੱਦਾਂ ਸਮਾਨ ਲੈ ਕੇ ਆਉਂਦੇ ਆ ਤੇ ਉੱਥੇ ਬਾਹਰ ਫਿਰ ਲਾ ਦਿੰਦੇ ਆ। ਇਹ ਇਹ ਪਰਸਾਂ ਦੀ ਆ। ਸਮੁੰਦਰ ਵੀ ਬਹੁਤ ਵਧੀਆ ਵਿਊ ਆਉਂਦਾ ਸਮੁੰਦਰ ਦਾ। ਉਹ ਬੋਟ ਚੱਲਦੀ ਆ ਵਿੱਚ, ਕਿਸ਼ਤੀ ਚੱਲਦੀ ਸੀ ਤੇ ਪਾਣੀ ਬਹੁਤ ਛੱਲਾਂ ਮਾਰਦਾ ਸੀਗਾ। ਤੁਸੀਂ ਦੇਖ ਸਕਦੇ ਆ ਆਹ ਦੁਕਾਨਾਂ ਬਣੀਆਂ ਹੋਈਆਂ। ਇਹ ਖਿਡੌਣਿਆਂ ਵਾਲੀਆਂ, ਬੱਚਿਆਂ ਦੇ ਖਿਡੌਣਿਆਂ ਵਾਲੀਆਂ ਦੁਕਾਨਾਂ ਸੀਗੀਆਂ ਤੇ ਇਹ ਹੈਗੀ ਸੀਗੀ ਡਰਾਈ ਫਰੂਟ। ਇੱਥੇ ਕਈ ਕਈ ਜਿੱਦਾਂ ਇਟਾਲੀਅਨ ਆਏ ਹੋਏ ਸੀਗੇ ਪਹਿਲੇ, ਜਿੱਦਾਂ ਸਿਆਣੇ ਵਾਲੇ ਜ਼ਿਆਦਾਤਰ ਆਏ ਸੀਗੇ, ਜਿੱਦਾਂ ਹਾਲੇ ਦੂਜੇ ਘੱਟ ਆਏ ਸੀਗੇ। ਇਹ ਜਿੱਦਾਂ ਬੱਚਿਆਂ ਦੀਆਂ ਕਿਤਾਬਾਂ ਕਤੂਬਾਂ ਵਾਲੀ ਦੁਕਾਨਾਂ। ਇਹ ਕੋਲਡ ਡਰਿੰਕ ਵਗੈਰਾ। ਇੱਥੇ ਪੀਸੇ ਤੇ ਪਾਣੀ ਪੂਨੀ ਜਿੱਦਾਂ ਮਿਲਦੀ ਸੀਗੀ। ਪਹਿਲੇ ਸਮਾਨ ਦੀ ਤਿਆਰੀ ਕਰਕੇ ਰੱਖ ਲੈਂਦੇ ਆ। ਜਿੱਦਾਂ ਮੇਲਾ ਤਾਂ ਪਹਿਲਾਂ ਇੱਕ ਦਿਨ ਲੱਗ ਹੀ ਜਾਂਦਾ ਆ, ਜਿੱਦਾਂ ਇਹ ਤਿੰਨ ਦਿਨ ਰਹਿੰਦਾ ਆ। ਅਸੀਂ ਅਗਲੇ ਦਿਨ ਆ ਗਏ ਸੀਗੇ। ਇੱਥੇ ਜਿੱਦਾਂ ਨਿਸ਼ਾਨੇ ਜਿਹੇ ਲਾਉਂਦੇ ਆ ਇਹ ਵਾਲੀ ਸ਼ੋਪ 'ਤੇ, ਤੇ ਇੱਦਾਂ ਫਿਰ ਪ੍ਰਾਈਜ਼ ਜਿੱਤਦੇ ਆ ਖਿਡੌਣੇ ਖਿਡੌਣੇ।
ਇਹ ਟੋਪੀਆਂ ਟੋਪੀਆਂ ਦੀਆਂ ਦੁਕਾਨਾਂ। ਐਤਕੀ ਉਹਦਾ ਦੁਕਾਨਾਂ ਜਿੱਦਾਂ ਸ਼ੋਪਸ ਘੱਟ ਲੱਗੀਆਂ ਆ, ਨਹੀਂ ਤਾਂ ਬਹੁਤ ਲੱਗਦੀਆਂ ਹੁੰਦੀਆਂ ਸੀਗੀਆਂ। ਪਤਾ ਨਹੀਂ ਕਿਉਂ ਐਤਕੀ ਘੱਟ ਲੱਗੀਆਂ। ਇਹ ਜਿੱਦਾਂ ਆਪਣੇ ਗੁਬਾਰੇ ਫੁਲਾ ਕੇ ਰੱਖਦੇ ਹੁੰਦੇ ਨਾ, ਉੱਦਾਂ ਬਣਾਏ, ਬਹੁਤ ਵਧੀਆ ਸੀਗੇ ਇਹ ਵੀ। ਇਹਨਾਂ ਵਿੱਚ ਲਾਈਟਾਂ ਜਗਦੀਆਂ ਸੀਗੀਆਂ ਰਾਤ ਨੂੰ, ਵਧੀਆ ਲੱਗਦੀਆਂ ਸੀ ਦੇਖਣ ਨੂੰ। ਇਹ ਇੱਥੋਂ ਦਾ ਕੇਜ਼ਾ ਆ, ਜਿੱਦਾਂ ਕੇਜ਼ਾ ਮੀਨਜ਼ ਚਰਚ ਵਾ ਇੱਥੇ ਦੀ, ਯਾਨੀ ਕਿ ਇਹਦੇ ਰਿਕਾਰਡਿੰਗ ਇੱਥੇ ਮੇਲਾ ਲੱਗਦਾ ਫੇਸਤਾ। ਇਹ ਕੁਛ ਮਰੀਆ ਮੁਰੀਆ ਦਾ ਲਿਖਿਆ, ਜਿੱਦਾਂ ਇਹਨਾਂ ਦੀ ਕਿਸੇ ਦਾ ਨਾਂ ਆ। ਹਜੇ ਭੀੜ ਘੱਟ ਸੀ ਜਿੱਦਾਂ, ਫਿਰ ਜਦੋਂ ਸਾਡੇ ਆਉਣ ਦਾ ਟਾਈਮ ਹੋ ਗਿਆ, ਫਿਰ ਬਹੁਤ ਭੀੜ ਹੋ ਗਈ ਸੀਗੀ। ਅਸੀਂ ਵੀ ਟਾਈਮ ਨਾਲ ਆ ਗਏ ਸੀ, ਸਾਡੇ ਪਿੰਡ ਤੋਂ ਦੂਰ ਸੀ। ਇਹ ਮੱਥਾ ਟੇਕਣ ਜਾਂਦੇ ਚਰਚ ਵਿੱਚ। ਇੱਥੇ ਜੁੱਤੀਆਂ ਪਾ ਕੇ ਚੱਲ ਜਾਂਦੇ, ਜਿੱਦਾਂ ਜੋ ਲਾਹੁੰਦੇ ਨਹੀਂ ਹੈਗੇ ਚੱਪਲਾਂ ਚੁੱਪਲਾਂ, ਅਤੇ ਬਿਨਾਂ ਸਿਰ ਢੱਕੇ ਜਦ ਜਾਂਦੇ ਆ ਇਹ। ਇਹ ਦੇਖੋ ਵਿਊ ਕਿੰਨਾ ਵਧੀਆ ਇੱਥੇ ਦਾ। ਜਿੱਦਾਂ ਜਿੱਦਾਂ ਖੜੇ ਆ ਨਾ ਸੂਟੀਆਂ ਜਿਹੀਆਂ ਵਾਲੇ ਆਹ ਲੈ ਕੇ ਖਿਡੌਣੇ, ਇਹਨਾਂ 'ਚ ਲਾਈਟਾਂ ਬਹੁਤ ਜਗਦੀਆਂ ਰਾਤ ਨੂੰ। ਆਹ ਅਸੀਂ ਆ ਗਏ ਸੀਗੇ ਹੁਣ ਜਿੱਥੇ ਝੂਲੇ ਲੱਗੇ ਆ। ਇੱਥੇ ਬਹੁਤ ਤਰ੍ਹਾਂ ਦੇ ਝੂਲੇ ਲੱਗੇ ਹੋਏ ਸੀਗੇ। ਇਹਦੇ ਵਿੱਚ ਵੀ ਬਹੁਤ ਲਾਈਟਾਂ ਲੱਗੀਆਂ ਹੋਈਆਂ ਆ। ਰਾਤ ਨੂੰ ਤਾਂ ਬਹੁਤ ਵਧੀਆ ਲੱਗਦਾ ਆ ਦੇਖਣ ਨੂੰ, ਜਿੱਦਾਂ ਜਦੋਂ ਹਨੇਰਾ ਹੋ ਜਾਂਦਾ, ਬਹੁਤ ਲਾਈਟਾਂ ਜਗਦੀਆਂ, ਜਿੱਦਾਂ ਵਧੀਆ ਲੱਗਦਾ ਸਭ ਕੁਛ। ਇਹ ਦੂਸਰੇ ਜਿੱਦਾਂ ਥੋੜ੍ਹੇ ਜਿਹੇ ਵੱਡੇ ਬੱਚਿਆਂ ਲਈ ਆ ਉਹ। ਤੁਸੀਂ ਦੇਖੇ ਹੀ ਹੋਣੇ ਆ ਇੰਡੀਆ 'ਚ ਵੀ ਬਥੇਰੇ, ਹੁਣ ਤਾਂ ਕਈ ਤਰ੍ਹਾਂ ਦੇ ਚੱਲਦੇ ਆ। ਹਜੇ ਇੱਥੇ ਕਾਫੀ ਠੰਡ ਸੀਗੀ ਅਤੇ ਸਾਰਿਆਂ ਨੇ ਕੋਟ ਪਾਏ ਹੋਏ ਆ। ਆਹ ਥੋੜ੍ਹੇ ਇੰਡੀਅਨ ਸੀਗੇ। ਤੁਸੀਂ ਦੇਖੋ ਪਹਾੜੀ ਦਾ ਵਿਊ ਕਿੰਨਾ ਵਧੀਆ ਸਮੁੰਦਰ ਦਾ। ਥੋੜ੍ਹਾ ਜਿਹਾ ਹਨੇਰਾ ਹੋ ਗਿਆ ਸੀਗਾ ਹੁਣ। ਤੁਸੀਂ ਦੇਖੋ ਹਨੇਰਾ ਹੋ ਗਿਆ ਬਸ, ਅਤੇ ਹੁਣ ਇਹਨਾਂ ਨੇ ਲਾਈਟਾਂ ਲੂਈਟਾਂ ਜਿੱਦਾਂ ਗੱਡੀਆਂ ਗੁੱਡੀਆਂ ਦੇ ਜਿੱਥੇ ਸ਼ੋਪ ਬਣਾਈਆਂ ਸਾਰੀਆਂ ਜਗਾ ਲਈਆਂ, ਬਹੁਤ ਵਧੀਆ ਲੱਗਦਾ ਸੀਗਾ ਹੁਣ। ਸਾਰੇ ਆਪਣਾ ਆਪਣਾ ਇੰਜੋਏ ਕਰਦੇ ਆ। ਦੇਖੋ ਗੱਡੀਆਂ ਵੀ ਬਹੁਤ ਵੱਡੀਆਂ ਵੱਡੀਆਂ ਜਿਹਨਾਂ 'ਚ ਦੁਕਾਨਾਂ ਲਾਈਆਂ ਆ। ਅਤੇ ਸਾਡਾ ਵੀ ਬਸ ਟਾਈਮ ਹੋਣ ਵਾਲਾ ਸੀਗਾ ਅਤੇ ਜਾਣ ਦਾ, ਕਿਉਂਕਿ ਅਸੀਂ ਵੀ ਦੂਰ ਤੋਂ ਆਏ ਸੀਗੇ।
ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਵੀ ਕਰ ਦਿਆ ਕਰੋ ਜੇ ਵਧੀਆ ਲੱਗਦੀ ਤਾਂ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੈਂ ਵੀ ਹੋਰ ਵੀਡੀਓ ਬਣਾ ਸਕਾਂ। ਨਹੀਂ ਤਾਂ ਹਾਲੇ ਜੇ ਸਬਸਕ੍ਰਾਈਬ ਹੀ ਬਹੁਤ ਥੋੜ੍ਹੇ ਆ, ਕੋਈ ਵੀਡੀਓ ਨਹੀਂ ਦੇਖਦਾ ਮੇਰੀ। ਤੇ ਫਿਰ ਮੇਰਾ ਮਨ ਕਰੂਗਾ, ਜੇ ਸਬਸਕ੍ਰਾਈਬ ਵੱਧ ਜਾਣਗੇ ਤਾਂ ਮੈਂ ਹੋਰ ਵੀ ਵੀਡੀਓ ਬਣਾਇਆ ਕਰੂੰਗੀ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਸ ਅਸੀਂ ਵੀ ਹੁਣ ਥੋੜ੍ਹੇ ਟਾਈਮ 'ਤੇ ਚੱਲ ਜਾਣਾ ਆ, ਹਨੇਰਾ ਬਿਲਕੁਲ ਹੋ ਚੁੱਕਾ ਤੇ ਜਾਣਾ ਵੀ ਅਸੀਂ ਦੂਰ ਆ।